ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਮਨਾਇਆ 134ਵਾਂ ਜਨਮ ਦਿਹਾੜਾ। ਦੱਸ ਦਈਏ ਕਿ ਸ਼੍ਰੀ ਗੁਰੂ ਰਵਿਦਾਸ ਮੰਦਿਰ ਜੱਖ ਜੁਗਿਆਲ ਵਿਖੇ ਸਥਿਤ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਹਲਕਾ ਇੰਚਾਰਜ ਰਾਜਕੁਮਾਰ ਜਨੋਤਰਾ, ਪ੍ਰਧਾਨ ਮੋਹਨ ਸਿੰਘ, ਭੂਰੀ ਸਿੰਘ ਅਤੇ ਬਲਦੇਵ ਰਾਜ ਦੀ ਦੇਖ ਰੇਖ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਭਗਵਾਨ ਸਿੰਘ ਚੌਹਾਨ, ਚੌਧਰੀ ਗੁਰਨਾਮ ਸਿੰਘ, ਠੇਕੇਦਾਰ ਭਗਵਾਨ ਦਾਸ, ਸੰਦੀਪ ਮੰਜੋਤਰਾ, ਮੰਗਲ ਸਿੰਘ, ਨਵੀਨ ਕੁਮਾਰ, ਰਾਜਕੁਮਾਰ ਜਨੋਤਰਾ, ਤਿਲਕ ਰਾਜ ਅਤੇ ਕੁਮਾਰ ਸੁਹੇਲ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਆਓ ਜਾਣਦੇ ਹਾਂ ਕੀ ਕਹਿਣਾ ਆਏ ਹੋਏ ਮੁੱਖ ਮਹਿਮਾਨਾਂ ਦਾ।
ਜੈ ਭੀਮ, ਜੈ ਭਾਰਤ। ਮੈਂ ਇੰਜੀਨੀਅਰ ਰਾਜ ਜਨੋਤਰਾ, ਲੋਕ ਸਭਾ ਹਲਕਾ ਗੁਰਦਾਸਪੁਰ ਇੰਚਾਰਜ ਬੀਐਸਪੀ। ਅੱਜ ਅਸੀਂ ਭਗਵਾਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਮੰਦਰ ਜੱਖ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ 134ਵਾਂ ਜਨਮ ਦਿਨ ਮਨਾ ਰਹੇ ਹਾਂ। ਸਾਰਾ ਸਾਡਾ ਸਮਾਜ ਇੱਥੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਕਸਬਿਆਂ ਤੋਂ ਵੱਡੀ ਗਿਣਤੀ 'ਚ ਆਇਆ। ਸਾਡੇ ਪੰਜਾਬ ਦੇ ਜਨਰਲ ਸਕੱਤਰ ਭਗਵਾਨ ਸਿੰਘ ਚੌਹਾਨ ਜੀ, ਚੌਧਰੀ ਗੁਰਨਾਮ ਸਿੰਘ ਜੀ ਤੇ ਬਾਕੀ ਸਾਰੀ ਟੀਮ, ਸਾਡੇ ਪ੍ਰਧਾਨ ਜ਼ਿਲ੍ਹਾ ਪਠਾਨਕੋਟ ਦੇ ਮੋਹਨ ਸਿੰਘ ਜੀ, ਕੈਸ਼ੀਅਰ ਆਪਣਾ ਪੂਰੀ ਸਿੰਘ ਜੀ, ਸਾਰਿਆਂ ਅਸੀਂ, ਨਵੀਨ ਜੀ ਸਾਡੇ, ਸਾਰੇ ਰਲ ਮਿਲ ਕੇ ਅਸੀਂ ਬੜਾ ਵੱਡਾ ਉਪਰਾਲਾ ਕੀਤਾ। ਸਾਡਾ ਇੱਥੋਂ ਇੱਕੋ ਹੀ ਮੈਸੇਜ ਤੇ ਇੱਕੋ ਹੀ ਮਿਸ਼ਨ ਜਿਹੜਾ ਹੈਗਾ ਪੂਰੇ ਸਮਾਜ ਵਾਸਤੇ ਇਹ ਹੈ ਕਿ ਅਸੀਂ ਇਸ ਵਾਰ ਬਹੁਜਨ ਸਮਾਜ ਪਾਰਟੀ ਦਾ ਇੱਥੋਂ ਆਗਾਜ਼ ਕੀਤਾ ਇਲੈਕਸ਼ਨ ਦਾ, ਜਿਹੜੀ 2027 ਚ ਹੋਣ ਵਾਲੀ ਹੈ। ਸਾਡੇ ਪੂਰੇ ਸਮਾਜ ਨੇ ਇੱਥੇ ਇਕਜੁੱਟ ਹੋ ਕੇ ਪ੍ਰਣ ਲਿਆ ਕਿ ਅਸੀਂ 2027 ਦੀ ਇਲੈਕਸ਼ਨ ਜਿਹੜੀ ਹੈ ਉਹ ਬਹੁਜਨ ਸਮਾਜ ਪਾਰਟੀ ਦੇ ਆਪਣੇ ਜਿਹੜੇ ਕੈਂਡੀਡੇਟ ਹੋਣਗੇ ਉਹਨਾਂ ਨੂੰ ਜਿਤਾਵਾਂਗੇ, ਕਿਉਂਕਿ ਵੋਟ ਸਾਡੀ ਤੇ ਰਾਜ ਕਿਸੇ ਹੋਰ ਦਾ, ਵੋਟ ਹਮਾਰਾ ਰਾਜ ਤੁਮਾਰਾ, ਨਹੀਂ ਚਲੇਗਾ, ਨਹੀਂ ਚਲੇਗਾ। ਇਸ ਨਾਅਰੇ ਦੇ ਤਹਿਤ ਸਾਰਾ ਜਿਹੜਾ ਸਮਾਜ ਹੈ ਉਹ ਅੱਜ ਇਕੱਠਾ ਹੋ ਕੇ, ਇਕਜੁੱਟ ਹੋ ਕੇ ਇੱਥੋਂ ਮਤਲਬ ਬੈਠਾ। ਅਸੀਂ ਆਪਣੇ ਸਾਰੇ ਸਮਾਜ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਆਓ ਰਲ ਮਿਲ ਕੇ ਬਾਬਾ ਸਾਹਿਬ ਦਾ ਜਿਹੜਾ ਉਹ ਇਸ਼ਾਰਾ ਸੀ ਸੰਵਿਧਾਨ ਵੱਲ ਉਂਗਲ ਕਰਕੇ ਕਿ ਅਸੀਂ ਉਸ ਰਾਜ ਭਾਗ ਤੇ ਕਾਬਜ ਹੋਣਾ, ਜਿਹੜਾ ਕਿ ਸਾਡੇ ਗੁਰੂ ਰਵਿਦਾਸ ਜੀ ਦਾ ਵੀ ਇਹੋ ਹੀ ਵਚਨ ਸੀ ਕਿ "ऐसा चाहूँ राज मैं जहाँ मिले सबन को अन्न"। ਉਹ ਜਿਹੜਾ ਉਹਨਾਂ ਦਾ ਮਿਸ਼ਨ ਸੀ, ਉਹ ਹੀ ਪੂਰਾ ਕਰਨ ਲਈ ਸਾਰੇ ਇਕਜੁੱਟ ਹੋ ਕੇ ਤੇ ਪੂਰੀ ਤਿਆਰੀ ਕਰ ਰਹੇ ਹਾਂ। ਇਹਦੇ ਨਾਲ ਹੀ ਜੈ ਭੀਮ, ਜੈ ਭਾਰਤ।
ਮੈਂ ਮੋਹਨ ਸਿੰਘ, ਪ੍ਰਧਾਨ ਜ਼ਿਲ੍ਹਾ ਪਠਾਨਕੋਟ ਬੀਐਸਪੀ। ਅਸੀਂ ਬਾਬਾ ਸਾਹਿਬ ਦਾ ਇਹ ਪ੍ਰੋਗਰਾਮ ਆਰੰਭਿਆ ਸੀ। ਇਹ ਸਾਡਾ ਪ੍ਰੋਗਰਾਮ ਬਹੁਤ ਸਫਲ ਹੋ ਗਿਆ। ਸਾਡੀ ਜਿਹੜੀ ਪਬਲਿਕ ਹੈ, ਇਹਨਾਂ ਨੂੰ ਸੁਨੇਹਾ ਦਿੱਤਾ ਸੀ ਔਰ ਸਾਰੇ ਪਬਲਿਕ ਨੇ ਸਾਡੇ ਸੁਨੇਹੇ ਦਾ ਇੱਥੇ ਆ ਕੇ ਸਾਡਾ ਹੌਸਲਾ ਜਿਹੜਾ ਸਾਡਾ ਵਧਾਇਆ। ਤੇ ਚਲੋ, ਇਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਹਾਂ। ਜੈ ਭੀਮ, ਜੈ ਭਾਰਤ।